ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਵਿੱਚ ਇੱਕ ਸਾਖੀ ਆਉਂਦੀ ਹੈ ਗੁਰੂ ਕੀ ਸਾਧ ਸੰਗਤ। ਬਾਬਾ ਜੀ ਦੇ ਵੱਡੇ ਭਾਈ ਜਿਸ ਦਾ ਨਾਮ ਸੰਤਾ ਸਿੰਘ ਸੀ, ਉਹਨਾਂ ਦੇ ਉੱਤੇ ਗਰੀਬੀ ਨੇ ਘੇਰਾ ਪਾਇਆ ਹੋਇਆ ਸੀ। ਜਦੋਂ ਵੀ ਕੋਈ ਬਾਬਾ ਜੀ ਦੇ ਪਿੰਡ ਵਿੱਚ ਬਾਬਾ ਜੀ ਦੀ ਉਪਮਾ ਕਰਦਾ ਸੀ ਤਾਂ ਉਦੋਂ ਹੀ ਜਵਾਬ ਦੇਣਾ ਤੇ ਕਹਿਣਾ ਵੀ ਲੋਕਾਂ ਵਾਸਤੇ ਰੱਬ ਬਣਿਆ ਹੋਇਆ ਹੈ, ਜਿਸ ਦਾ ਆਪਣਾ ਘਰ ਹੀ ਨਹੀਂ ਸੁੱਖ ਨਾਲ ਵਸਦਾ ਉਹ ਕਾਹਦਾ ਸੰਤ ਹੈ, ਉਹ ਕਾਹਦਾ ਸੰਤ ਹੋਇਆ। ਇੱਥੇ ਪਿੰਡ ਦੇ ਰਹਿਣ ਵਾਲੇ ਸਰਦਾਰ ਹੀਰਾ ਸਿੰਘ ਜ਼ਿਮੀਂਦਾਰ ਬਾਬਾ ਜੀ ਤੇ ਅਤੀ ਸ਼ਰਧਾ ਰੱਖਦਾ ਸੀ ਸਾਧ ਸੰਗਤ। ਉਸ ਨੂੰ ਪਤਾ ਲੱਗਾ ਕਿ ਬਾਬਾ ਜੀ ਝੰਗ ਤੋਂ ਭੁੱਚੋ ਹੁੰਦੇ ਜਗਰਾਵੀਂ ਆਏ ਹਨ ਔਰ ਜਗਰਾਵੀਂ ਬੇਰੀਆਂ ਦੀ ਕੋਠੀ ਠਹਿਰੇ ਹਨ ਔਰ ਕੱਲ੍ਹ ਨੂੰ ਉਹਨਾਂ ਨੇ ਦੌਧਰ ਨੂੰ ਜਾਣਾ ਹੈ। ਉਹ ਦਰਸ਼ਨ ਕਰਨ ਵਾਸਤੇ ਤਿਆਰ ਹੋਇਆ ਤੇ ਸੰਤਾ ਸਿੰਘ ਨੂੰ ਕਿਹਾ ਵੀ ਚੱਲ ਬਾਬਾ ਜੀ ਦੇ ਦਰਸ਼ਨ ਕਰਨ ਚੱਲੀਏ। ਤੇ ਸੰਤਾ ਸਿੰਘ ਜੀ ਨੇ ਉੱਤਰ ਵਿੱਚ ਜਵਾਬ ਦਿੰਦਿਆਂ ਕਿਹਾ ਵੀ ਐਵੇਂ ਮੂਰਖ ਲੋਕੀ ਸੰਤਾਂ ਦੇ ਮਗਰ ਭੱਜੇ ਫਿਰਦੇ ਨੇ, ਓਏ ਉਹੀ ਜਿਹੜਾ ਸਾਡੇ ਨਾਲ ਕੰਮ ਕਰਦਾ ਸੀ ਅੱਜ ਸੰਤ ਬਣ ਕੇ ਲੋਕਾਂ ਤੋਂ ਪੂਜਾ ਕਰਵਾਉਣ ਲੱਗ ਪਿਆ। ਜੇ ਕੋਈ ਸ਼ਕਤੀ ਹੁੰਦੀ ਤਾਂ ਅਸੀਂ ਭੁੱਖੇ ਕਿਉਂ ਮਰਦੇ? ਇਹ ਸੁਣ ਕੇ ਹੀਰਾ ਸਿੰਘ ਨੇ ਕਿਹਾ, ਸੰਤਾ ਸਿੰਘਾ, ਸੰਤਾ ਸਿੰਘ ਮੇਰੇ ਨਾਲ ਚੱਲ, ਮੈਂ ਬੇਨਤੀ ਕਰਕੇ ਤੇਰੀਆਂ ਭਾਵਨਾਵਾਂ ਪੂਰੀਆਂ ਕਰਾਵਾਂਗਾ। ਅੱਗਾ ਸੰਤਾ ਸਿੰਘ ਜੀ ਨੇ ਜਵਾਬ ਦਿੱਤਾ ਬਈ ਤੂੰ ਕੀ ਕਰਨਾ ਹੈ, ਉਹ ਜਦੋਂ ਉੱਥੇ ਜਾਈਦਾ ਉਹ ਗੱਲ ਹੀ ਨਹੀਂ ਕਰਦੇ ਚੰਗੀ ਤਰ੍ਹਾਂ। ਹੀਰਾ ਸਿੰਘ ਨੇ ਤਸੱਲੀ ਦਿੱਤੀ ਤੇ ਕਿਹਾ, ਸੰਤਾ ਸਿਆਂ ਤੂੰ ਮੇਰੇ ਨਾਲ ਚੱਲ। ਅੱਛਾ ਤੇਰੀ ਮਰਜ਼ੀ, ਤੇ ਨਾਲ ਚੱਲ ਪਿਆ ਕਹਿ ਕੇ ਜਗਰਾਵੀਂ ਬੇਰੀਆਂ ਦੀ ਕੋਠੀ ਪਹੁੰਚ ਗਏ। ਬੇਨਤੀ ਕੀਤੀ, ਸੇਵਾਦਾਰ ਨੇ ਬਾਬਾ ਜੀ ਪਾਸ ਪਹੁੰਚਾ ਦਿੱਤੀ। ਬਾਬਾ ਜੀ ਨੇ ਰਾਤ ਨੂੰ ਨੌ ਵਜੇ ਕੋਠੇ ਤੇ ਬੁਲਾ ਲਿਆ ਸਾਧ ਸੰਗਤ। ਕੋਲ ਰਤਨ ਸਿੰਘ, ਜੋਗਿੰਦਰ ਸਿੰਘ, ਨੱਥਾ ਸਿੰਘ ਤੇ ਹੀਰਾ ਸਿੰਘ ਬਾਬਾ ਜੀ ਨੂੰ ਪੱਖਾ ਕਰਨ ਲੱਗਿਆਂ ਬੇਨਤੀ ਕੀਤੀ, ਪਾਤਸ਼ਾਹ ਸੰਤਾ ਸਿੰਘ ਤੇ ਮਿਹਰ ਕਰੋ। ਬਾਬਾ ਜੀ ਨੇ ਕਿਹਾ, ਕੀ ਹੈ ਜੀ? ਗਰੀਬ ਨਵਾਜ਼ ਘਰ ਵਿੱਚ ਭੁੱਖ ਨੇ ਨਿਵਾਸ ਕੀਤਾ ਹੋਇਆ ਆ, ਇੱਕ ਡੰਗ ਮਿਲਦੀ ਹੈ ਤੇ ਇੱਕ ਡੰਗ ਪਾਣੀ ਪੀ ਕੇ ਗੁਜ਼ਾਰਾ ਕਰੀਦਾ ਹੈ, ਘਰ ਦਾ ਦੁੱਖ ਸਾਡੇ ਕੋਲੋਂ ਸਹਾਰਿਆ ਨਹੀਂ ਜਾਂਦਾ, ਆਪ ਕਿਰਪਾ ਕਰੋ। ਤਾਂ ਇਹ ਸੁਣ ਕੇ ਬਾਬਾ ਜੀ ਕਹਿਣ ਲੱਗੇ, ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ ਕਾਹੇ ਮਨ ਭਾਉ ਕਰਿਆ।
ਸੈਲ ਪੱਥਰ ਮੈਂ ਜੰਤ ਉਪਾਏ, ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਇਹ ਸੁਣ ਕੇ ਹੀਰਾ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ ਸਾਨੂੰ ਪੰਕਤੀਆਂ ਨਹੀਂ ਆਉਂਦੀਆਂ, ਸਾਡੀ ਤਾਂ ਸਿੱਧੀ ਬੇਨਤੀ ਹੈ, ਭੁੱਖੇ ਮਰਦੇ ਆ ਭੁੱਖੇ, ਆਪ ਮਿਹਰ ਕਰੋ। ਬਾਬਾ ਜੀ ਨੇ ਕਿਹਾ, ਬਈ ਉਹ ਸਭ ਨੂੰ ਰੋਜੀ ਦਿੰਦਾ, ਇਹ ਕਿਵੇਂ ਹੋ ਸਕਦਾ ਨਿਰੰਕਾਰ ਰੋਟੀ ਨਾ ਦੇਵੇ? ਹੀਰਾ ਸਿੰਘ ਨੇ ਕਿਹਾ, ਗਰੀਬ ਨਵਾਜ ਸਾਨੂੰ ਕੁਝ ਪਤਾ ਨਹੀਂ, ਆਪ ਘਟ ਘਟ ਦੀ ਜਾਣਨ ਵਾਲੇ ਹੋ, ਮਿਹਰ ਕਰੋ, ਕਿਰਪਾ ਕਰੋ। ਬਾਬਾ ਜੀ ਨੇ ਕਿਹਾ ਵੀ ਜਾਂ ਫਿਰ ਤੁਹਾਡੇ ਵਿੱਚ ਕੋਈ ਕਸਰ ਹੋਵੇਗੀ, ਫਿਰ ਤੁਹਾਡੇ ਵਿੱਚ ਕੋਈ ਕਸਰ ਹੋਵੇਗੀ, ਨਿਰੰਕਾਰ ਤਾਂ ਸਭ ਨੂੰ ਰੋਟੀ ਦਿੰਦਾ ਹੈ। ਹੀਰਾ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ ਸਾਨੂੰ ਕਸਰ ਦਾ ਜੇ ਪਤਾ ਲੱਗ ਜਾਵੇ ਤਾਂ ਕੱਢ ਦੇਈਏ। ਬਾਬਾ ਜੀ ਨੇ ਕਿਹਾ ਵੀ ਕੋਈ ਕਸਰ ਜ਼ਰੂਰ ਹੈ, ਮਾਸ ਜਾਂ ਸ਼ਰਾਬ ਤਮਾਕੂ ਵਗੈਰਾ ਕੋਈ ਨੁਕਸ ਜ਼ਰੂਰ ਹੋਵੇਗਾ, ਇਹ ਨਹੀਂ ਹੋ ਸਕਦਾ ਕਿ ਮਾਲਕ ਰੋਟੀ ਨਾ ਦੇਵੇ। ਸੰਤਾ ਸਿੰਘ ਬੋਲਿਆ ਤੇ ਕਹਿਣ ਲੱਗਿਆ, ਪੈਸਾ ਤਾਂ ਕੋਈ ਰੋਟੀ ਵਾਸਤੇ ਲੱਭਦਾ ਨਹੀਂ, ਆ ਮਾਸ ਸ਼ਰਾਬ ਕਿੱਥੋਂ ਖਾਣਾ? ਆ ਇੱਕ ਨਸਵਾਰ ਦੁੱਖ ਸੁੱਖ ਵੇਲੇ ਕਦੇ-ਕਦੇ ਵਰਤੀਦੀ ਹੈ। ਇਹ ਸੁਣ ਕੇ ਹਜੂਰ ਨੇ ਕਿਹਾ, ਠੀਕ ਹੈ ਠੀਕ ਹੈ, ਨਸਵਾਰ ਵਾਸਤੇ ਪੈਸੇ ਲੱਭ ਜਾਂਦੇ ਨੇ, ਆ ਜੈ ਸਿੰਘ ਦਾ ਪੁੱਤਰ ਹੋ ਕੇ ਪਿਓ ਨੂੰ ਲਾਜ ਲਾਉਂਦਾ, ਉਹ ਤੈਨੂੰ ਰੋਟੀ ਕੀ ਪਾਣੀ ਵੀ ਨਹੀਂ ਮਿਲਣਾ ਚਾਹੀਦਾ, ਤੂੰ ਤਾਂ ਪਿਓ ਨੂੰ ਵੀ ਕਲੰਕੀ ਕਰਦਾ, ਤੇਰੇ ਵਾਸਤੇ ਰੋਟੀ ਕਿੱਥੇ? ਤਾਂ ਹੀਰਾ ਸਿੰਘ ਨੇ ਹੱਥ ਜੋੜ ਕੇ ਬੇਨਤੀ ਕੀਤੀ, ਗਰੀਬ ਨਵਾਜ ਪਿਛਲੀ ਭੁੱਲ ਮੁਆਫ ਕਰੋ, ਅੱਗੇ ਨੂੰ ਸਿੱਧੇ ਰਸਤੇ ਪਾਓ। ਫਿਰ ਬਾਬਾ ਜੀ ਨੇ ਹੁਕਮ ਦਿੱਤਾ, ਬਈ ਨਸਵਾਰ ਵਾਲੀ ਡੱਬੀ ਸਾਡੇ ਸਾਹਮਣੇ ਸੁੱਟ ਦੇਵੇ, ਅੱਗੇ ਵਾਸਤੇ ਪ੍ਰਣ ਕਰੇ ਕਿ ਮੈਂ ਫਿਰ ਨਹੀਂ ਲਾਵਾਂਗਾ। ਇਹ ਬਚਨ ਬਾਬਾ ਜੀ ਨੇ ਕੀਤਾ। ਸੰਤਾ ਸਿੰਘ ਚੁੱਪ ਕਰ ਗਿਆ, ਨਾ ਬੋਲਿਆ ਨਾ ਡੱਬੀ ਸਿੱਟੀ। ਪਤਾ ਨਹੀਂ ਸੰਤਾ ਸਿੰਘ ਦੇ ਮਨ ਵਿੱਚ ਕੀ ਸੀ। ਬਾਬਾ ਜੀ ਨੇ ਮਨ ਦੀ ਪੱਟੀ ਪੜ੍ਹ ਕੇ ਹੀਰਾ ਸਿੰਘ ਵੱਲ ਤੱਕਿਆ, ਲਾਲ ਨੇਤਰ ਕਰਕੇ ਕੜਕ ਕੇ ਬੋਲੇ, ਓਏ ਇਹੋ ਜਿਹੇ ਕਾਫਰ ਨੂੰ ਸਾਡੇ ਮੱਥੇ ਕਿਉਂ ਲਾਇਆ? ਕਿਉਂ ਲਾਇਆ ਇਹੋ ਜਿਹੇ ਕਾਫਰ ਨੂੰ ਸਾਡੇ ਮੱਥੇ? ਇਹ ਬਚਨ ਜਦੋਂ ਬਾਬਾ ਜੀ ਬੋਲੇ ਨਾ ਸਾਧ ਸੰਗਤ, ਪਤਾ ਨਹੀਂ ਹੀਰਾ ਸਿੰਘ ਨੂੰ ਕਿਸ ਰੂਪ ਵਿੱਚ ਬਾਬਾ ਜੀ ਨੇ ਦਰਸ਼ਨ ਦਿੱਤੇ, ਕੀ ਦਿਖਾਈ ਦਿੱਤਾ, ਉਹ ਤਾਂ ਹੀਰਾ ਸਿੰਘ ਜਾਣੇ। ਹੀਰਾ ਸਿੰਘ ਪੱਖਾ ਕਰਦਿਆਂ ਕਰਦਿਆਂ ਬੁੱਤ ਵਾਂਗੂ ਕੋਠੇ ਤੋਂ ਡਿੱਗ ਪਿਆ। ਸਾਧ ਸੰਗਤ, ਡਿੱਗਣ ਦੀ ਦੇਰ ਸੀ ਕਿ ਹਾਹਾਕਾਰ ਮੱਚ ਗਈ। ਸਾਰਿਆਂ ਨੇ ਹੇਠਾਂ ਜਾ ਕੇ ਚੁੱਕਿਆ ਤਾਂ ਪਤਾ ਲੱਗਾ ਕਿ ਬਾਂਹ ਟੁੱਟ ਗਈ ਹੈ, ਬਾਂਹ ਟੁੱਟ ਗਈ। ਬਾਬਾ ਜੀ ਕੋਠੀ ਦੇ ਉੱਪਰ ਟਹਿਲ ਰਹੇ ਸਨ। ਸੇਵਾਦਾਰ ਨੇ ਪਤਾ ਦਿੱਤਾ।
ਕਿ ਬਾਬਾ ਜੀ, ਬਾਂਹ ਟੁੱਟ ਗਈ ਇਸ ਦੀ। ਤਾਂ ਹੁਕਮ ਹੋਇਆ ਵੀ ਕਿਸੇ ਸਿਆਣੇ ਤੋਂ ਹੁਣੇ ਹੀ ਬਾਂਹ ਚੜ੍ਹਾ ਦਿਓ। ਤਾਂ ਸਤ ਵਚਨ ਕਰਕੇ ਬਾਂਹ ਚੜ੍ਹਾ ਦਿੱਤੀ। ਹੁਣ ਹੀਰਾ ਸਿੰਘ ਰੋਣ ਲੱਗਾ ਤੇ ਕਿਹਾ, ਰਤਨ ਸਿਆਂ ਕੀ ਬਣਿਆ, ਆ ਕੀ ਬਣਿਆ ਹੈ? ਆਏ ਸਾਂ ਪ੍ਰਸੰਨਤਾ ਲੈਣ ਤੇ ਮਿਲ ਗਈ ਨਾਰਾਜ਼ਗੀ, ਹੁਣ ਕੀ ਹੋ ਸਕਦਾ? ਸੰਤਾ ਸਿੰਘ ਵੀ ਇਹ ਦੇਖ ਕੇ ਹੈਰਾਨ ਹੋਇਆ ਤੇ ਆਪਣੇ ਮਨ ਤੇ ਫਿਟਕਾਰਾ ਮਾਰਨ ਲੱਗਾ। ਮਨ ਨੂੰ ਫਿਟਕਾਰਾ ਮਾਰਨ ਲੱਗਾ ਤੇ ਮਨ ਹੀ ਮਨ ਆਪਣੇ ਮਨ ਨੂੰ ਸਮਝਾਉਂਦਾ ਹੈ, ਅਖੇ ਮਨਾ, ਉਹ ਜੇਕਰ ਤੂੰ ਇਹ ਡੱਬੀ ਸੁੱਟ ਦਿੰਦਾ ਤਾਂ ਹੀਰਾ ਸਿੰਘ ਦੀ ਬਾਂਹ ਤਾਂ ਨਾ ਟੁੱਟਦੀ ਤੇ ਤੇਰੇ ਵੀ ਪੱਲੇ ਕੁਝ ਪੈ ਜਾਂਦਾ। ਪਰ ਆਖੀਂ ਕੇਰੇ ਮਾਟ ਕੇ ਪਲ ਪਲ ਗਈ ਵਿਹਾਏ। ਜੋ ਸਮਾਂ ਸੀ ਬੀਤ ਗਿਆ, ਫਿਰ ਹੱਥ ਨਹੀਂ ਆਇਆ। ਹੁਣ ਹੀਰਾ ਸਿੰਘ ਨੇ ਰਤਨ ਸਿੰਘ ਨੂੰ ਆਖਿਆ ਵੀ ਹੁਣ ਕੋਈ ਆਪ ਹੀ ਵਿਚਾਰ ਦੱਸੋ ਕੀ ਕਰੀਏ। ਰਤਨ ਸਿੰਘ ਨੇ ਕਿਹਾ ਕਿ ਬਈ ਹੋਰ ਤਾਂ ਕੋਈ ਪੇਸ਼ ਨਹੀਂ ਜਾਂਦੀ ਤੇ ਨਾ ਹੀ ਬੇਨਤੀ ਕੀਤੀ ਜਾਂਦੀ ਹੈ, ਇੱਕ ਗੱਲ ਹੋ ਸਕਦੀ ਹੈ ਜੇ ਤੁਸੀਂ ਕਰੋ ਤਾਂ। ਹੀਰਾ ਸਿੰਘ ਨੇ ਕਿਹਾ ਵੀ ਉਹ ਕੀ? ਰਤਨ ਸਿੰਘ ਨੇ ਕਿਹਾ ਬਈ ਸਵੇਰੇ ਬਾਬਾ ਜੀ ਨੇ ਰਥ ਉੱਤੇ ਚੜ੍ਹ ਕੇ ਦੌਧਰ ਨੂੰ ਜਾਣਾ ਹੈ, ਦੌਧਰ ਨੂੰ। ਰਸਤੇ ਵਿੱਚ ਬਾਬਾ ਜੀ ਅੱਗੇ ਆਪਾਂ ਬੇਨਤੀ ਕਰਕੇ ਮਾਫੀ ਮੰਗੀਏ, ਜੇ ਮਿਲ ਜਾਵੇ ਤਾਂ ਇਹੋ ਹੀ ਹੋ ਸਕਦਾ ਹੈ, ਜਿੱਥੋਂ ਤੱਕ ਹੋ ਸਕਿਆ ਮੈਂ ਵੀ ਯਤਨ ਕਰਾਂਗਾ। ਇਹ ਸਲਾਹ ਸਾਰਿਆਂ ਦੇ ਮਨ ਨੂੰ ਚੰਗੀ ਲੱਗੀ। ਰਾਤ ਨੂੰ ਸੌਂ ਗਏ, ਪਰ ਨੀਂਦਰ ਕਿੱਥੋਂ? ਸਾਰੀ ਰਾਤ ਫਿਕਰ ਵਿੱਚ ਬੀਤ ਗਈ। ਦਿਨ ਚੜ੍ਹਿਆ, ਰਥ ਵੀ ਕਲੇਰਾਂ ਤੋਂ ਆ ਪਹੁੰਚਿਆ। ਬਾਬਾ ਜੀ ਰਥ ਵਿੱਚ ਬੈਠ ਗਏ। ਰਤਨ ਸਿੰਘ ਰਥ ਨੂੰ ਚਲਾਉਣ ਲੱਗਾ, ਬਾਕੀ ਸੰਗਤ ਸਾਰੀ ਪੈਦਲ ਰਥ ਦੇ ਪਿੱਛੇ ਹੋ ਤੁਰੀ। ਜਿਸ ਵੇਲੇ ਰਥ ਜਗਰਾਵਾਂ ਤੋਂ ਬਾਹਰ ਨਿਕਲਿਆ ਨਾ ਸਾਧ ਸੰਗਤ, ਸੂਏ ਤੇ ਜਗਰਾਵਾਂ ਦੇ ਵਿਚਾਲੇ ਜੋ ਘਾਹ ਦੇ ਬੂਟੇ ਸਨ, ਆ ਕਾਹੀ ਦੇ ਬੂਝੇ ਸਨ, ਜਦੋਂ ਰਥ ਉਹਨਾਂ ਵਿੱਚੋਂ ਲੰਘਣ ਲੱਗਾ ਤਾਂ ਰਤਨ ਸਿੰਘ ਨੇ ਰਥ ਰੋਕ ਦਿੱਤਾ। ਰਥ ਰੁਕਿਆ ਦੇਖ ਕੇ ਬਾਬਾ ਜੀ ਬੋਲੇ ਵੀ ਕੀ ਗੱਲ ਹੈ, ਰਥ ਕਿਉਂ ਰੁਕਿਆ ਹੈ? ਤਾਂ ਰਤਨ ਸਿੰਘ ਨੇ ਕਿਹਾ, ਬਾਬਾ ਜੀ ਅੱਗੇ ਕੁਝ ਪਿਆ ਲੱਗਦਾ, ਅੱਗੇ ਕੁਝ ਪਿਆ ਹੈ, ਬਲਦ ਰੁਕ ਗਏ ਹਨ। ਤਾਂ ਬਾਬਾ ਜੀ ਨੇ ਕਿਹਾ ਵੀ ਰਥ ਨੂੰ ਤੋਰ, ਚਲਾਕੀਆਂ ਨਾ ਕਰ। ਰਤਨ ਸਿੰਘ ਨੇ ਰਥ ਨੂੰ ਤੋਰਿਆ ਤਾਂ ਫਿਰ ਬਲਦਾਂ ਦੀਆਂ ਨੱਥਾਂ ਖਿੱਚ ਲਈਆਂ ਤੇ ਬੇਨਤੀ ਕੀਤੀ, ਪਾਤਸ਼ਾਹ ਅੱਗੇ ਇਉਂ ਮਾਲੂਮ ਹੁੰਦਾ ਹੈ ਜਿਵੇਂ ਕੋਈ ਮੁਰਦਾ ਪਿਆ ਹੁੰਦਾ ਹੈ। ਤਾਂ ਬਾਬਾ ਜੀ ਨੇ ਕਿਹਾ, ਰਥ ਨੂੰ ਪਾਸੇ ਕਰਕੇ ਲੈ ਚੱਲ। ਰਤਨ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ ਪਾਸੇ ਰਸਤਾ ਕੋਈ ਨਹੀਂ ਹੈ। ਇਤਨੇ ਚਿਰ ਨੂੰ ਸੰਤਾ ਸਿੰਘ ਜੋ ਅੱਗੇ ਲੰਮਾ ਪਿਆ ਸੀ, ਉਹ ਵੀ ਉੱਠ ਕੇ ਅੱਗੇ ਆ ਕੇ ਭੁੱਬਾ ਮਾਰ ਕੇ ਰੋਣ ਲੱਗ ਗਿਆ। ਦੂਜੇ ਪਾਸਿਓਂ ਹੀਰਾ ਸਿੰਘ ਬਾਂਹ ਬੱਧੀ ਹੋਈ ਤੇ ਇਸ ਨੇ ਵੀ ਆ ਮੱਥਾ ਟੇਕਿਆ। ਹੁਣ ਰਤਨ ਸਿੰਘ ਨੂੰ ਵੀ ਮੌਕਾ ਮਿਲ ਗਿਆ ਤੇ ਬੇਨਤੀ ਕੀਤੀ, ਪਾਤਸ਼ਾਹ ਇਹਨਾਂ ਨੂੰ ਬਖਸ਼ੋ, ਕਿਰਪਾ ਕਰੋ, ਹੁਣ ਤੇ ਨਸਵਾਰ ਦੀ ਡੱਬੀ ਵਗੈਰਾ ਸਭ ਸੁੱਟ ਦਿੱਤੀ ਹੈ। ਬਾਬਾ ਜੀ ਨੇ ਕਿਹਾ ਵੀ ਉਹ ਵੇਲਾ ਸੀ, ਤੁਹਾਡੇ ਕੋਲੋਂ ਸੰਭਾਲਿਆ ਨਹੀਂ ਗਿਆ, ਉਹ ਵੇਲਾ ਲੱਖੀਂ ਕੋਹੀਂ ਗਿਆ। ਸੰਤਾ ਸਿੰਘ ਨੇ ਰੋ ਕੇ ਬੇਨਤੀ ਕੀਤੀ, ਪਾਤਸ਼ਾਹ ਪਿਛਲੀ ਭੁੱਲ ਮਾਫ ਕਰੋ, ਅੱਗੇ ਨੂੰ ਜਿਵੇਂ ਹੁਕਮ ਹੋਵੇਗਾ ਕਰਾਂਗਾ। ਹੁਣ ਬਾਬਾ ਜੀ ਵੱਡੇ ਭਾਈ ਦਾ ਰੋਣਾ ਸਹਾਰ ਨਾ ਸਕੇ ਤੇ ਆਖਿਆ ਵੀ ਜੇ ਤੂੰ ਪਹਿਲਾਂ ਹੀ ਸਿੱਧਾ ਹੋ ਕੇ ਬੇਨਤੀ ਕਰਦਾ ਤਾਂ ਇਹ ਦੁੱਖ ਕਿਉਂ ਸਹਾਰਦਾ? ਹੁਣ ਵੀ ਤਾਂ ਆਪ ਹੀ ਬੇਨਤੀ ਕੀਤੀ ਹੈ। ਆ ਸੱਪ ਵੜਦਾ ਹੈ ਖੁੱਡ ਵਿੱਚ ਸਾਰੇ ਵਲ ਕੱਢ ਕੇ। ਬਾਬਾ ਜੀ ਨੇ ਵਚਨ ਕੀਤਾ, ਜੋ ਚੀਜ਼ ਉਸ ਵੇਲੇ ਦੇਣੀ ਸੀ ਨਹੀਂ ਮਿਲੇਗੀ, ਪਰ ਹਾਂ ਹੁਣ ਇਤਨਾ ਹੈ ਕਿ ਨਿਰੰਕਾਰ ਰੋਟੀ ਤੋਂ ਭੁੱਖਾ ਨਹੀਂ ਰੱਖੇਗਾ, ਤੰਗੀ ਨਹੀਂ ਰਹੇਗੀ ਕਿਸੇ ਵੀ ਗੱਲ ਦੀ। ਨਾਲ ਸ਼ਰਤ ਇਹ ਹੈ ਕਿ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਜਾ, ਤਿਆਰ ਬਰ ਤਿਆਰ ਹੋ ਜਾ ਅੰਮ੍ਰਿਤ ਛਕ ਕੇ। ਹੁਣ ਸੰਤਾ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ ਅੰਮ੍ਰਿਤ ਕਿੱਥੋਂ ਛਕਾਂ? ਬਾਬਾ ਜੀ ਨੇ ਫਰਮਾਇਆ, ਬਈ ਮੋਗੇ ਜਾ ਕੇ ਸੰਤ ਗੁਲਾਬ ਸਿੰਘ ਜੀ ਪਾਸੋਂ ਛਕੋ। ਇਹਨਾਂ ਨੇ ਸਤ ਵਚਨ ਕੀਤਾ, ਇਸ਼ਾਰਾ ਕੀਤਾ ਤੇ ਰਥ ਤੋਰ ਲਿਆ। ਰਤਨ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ ਇਹ ਆਪ ਜੀ ਦਾ ਵੱਡਾ ਭਾਈ ਹੋ ਕੇ ਵੀ ਇਤਨੀ ਮੁਸ਼ੱਕਤ ਕਰਕੇ ਵੀ ਰੋਟੀ ਹੀ ਹਾਸਲ ਕੀਤੀ ਤੇ ਸ਼ਕਤੀ ਵਾਸਤੇ ਤਾਂ ਪਤਾ ਨਹੀਂ ਕਿਤਨੀ ਕੋ ਮੁਸ਼ੱਕਤ ਕਰਨੀ ਪਵੇਗੀ, ਤੇ ਹੋਰ ਲੋਕਾਂ ਦਾ ਤਾਂ ਹਾਲ ਹੀ ਕੀ ਹੋਵੇਗਾ। ਬਾਬਾ ਜੀ ਨੇ ਬਚਨ ਕੀਤਾ, ਰਤਨ ਸਿਆਂ ਜਦੋਂ ਅਦਲ ਤੇ ਇਨਸਾਫ ਦੀ ਤੱਕੜੀ ਦੀ ਬੋਦੀ ਫੜ ਲਈ, ਉਸ ਵੇਲੇ ਇਹ ਨਹੀਂ ਭਾਸੇਗਾ ਕਿ ਆਪਣਾ ਹੈ ਜਾਂ ਪਰਾਇਆ। ਦੂਜੀ ਗੱਲ ਇਹ ਹੈ ਭਾਈ ਕਿ ਇਨਸਾਨ ਨੂੰ ਬਖਸ਼ ਦੇਣਾ ਜਾਂ ਮੁਕਤੀ ਦੇਣੀ ਇਹ ਸਾਡੇ ਵਾਸਤੇ ਕੋਈ ਵੱਡੀ ਚੀਜ਼ ਨਹੀਂ, ਇਹ ਕੋਈ ਵੱਡੀ ਚੀਜ਼ ਨਹੀਂ, ਪਰ ਬੰਦੇ ਦਾ ਜੀਵਨ ਬਣਾਉਣਾ, ਆ ਬੰਦੇ ਦਾ ਜੀਵਨ ਬਣਾਉਣਾ ਬਹੁਤ ਵੱਡੀ ਗੱਲ ਹੈ। ਮੁਕਤੀ ਤਾਂ ਬਈ ਗੁਰੂ ਨਾਨਕ ਦੇ ਕੁੱਤੇ ਵੀ ਨਹੀਂ ਕਬੂਲਦੇ, ਕੇਵਲ ਬੰਦੇ ਨੂੰ ਇਸ ਰਸਤੇ ਉੱਤੇ ਤੋਰਨਾ ਹੀ ਔਖਾ ਹੈ। ਰਤਨ ਸਿੰਘ ਇਹ ਵੀ ਗੁਰੂ ਨਾਨਕ ਦੀ ਕਿਰਪਾ ਹੈ ਭਾਈ। ਕੀਤਿਆਂ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਇਹ ਦਾਤ ਵੀ ਗੁਰੂ ਨਾਨਕ ਦੀ ਹੈ, ਕਿਸੇ ਕਾਰਨ ਸਿੱਧੇ ਰਸਤੇ ਪਾ ਦੇਣਾ।
ਇਸ ਤਰ੍ਹਾਂ ਬਚਨ ਕਰਦੇ ਹੋਏ ਦੌਧਰ ਪਹੁੰਚ ਗਏ ਤੇ ਉੱਥੋਂ ਦੀ ਸੰਗਤ ਨੂੰ ਪਤਾ ਲੱਗਾ। ਅੱਗੇ ਲੈਣ ਵਾਸਤੇ ਸੰਗਤ ਆਈ, ਬੜੇ ਉਤਸ਼ਾਹ ਨਾਲ ਬਾਬਾ ਜੀ ਦਾ ਆਸਣ ਕਰਵਾਇਆ। ਕੁਝ ਸਮਾਂ ਇੱਥੇ ਵਿਰਾਜੇ। ਸੰਤਾ ਸਿੰਘ ਦੇ ਘਰ ਅੱਗੇ ਗਰੀਬੀ ਨੇ ਨਿਵਾਸ ਕੀਤਾ ਸੀ ਸਾਧ ਸੰਗਤ। ਸੋ ਬਾਬਾ ਜੀ ਦੀ ਕਿਰਪਾ ਨਾਲ ਉਹਨਾਂ ਦੀ ਗਰੀਬੀ ਦੂਰ ਹੋਈ ਤੇ ਸਾਰੇ ਹੀ ਸੁੱਖ ਪ੍ਰਾਪਤ ਹੋ ਗਏ। ਅੰਮ੍ਰਿਤ ਛਕਣ ਤੋਂ ਬਾਅਦ ਭਾਈ ਸੰਤਾ ਸਿੰਘ ਜੀ ਦੀ ਜੀਵਨ ਅਵਸਥਾ ਬਦਲ ਗਈ ਤੇ ਬਾਬਾ ਜੀ ਵੀ ਵੱਡਾ ਭਾਈ ਸਮਝ ਕੇ ਸਤਿਕਾਰ ਕਰਦੇ ਰਹੇ। ਸੋ ਆਓ ਬਾਬਾ ਜੀ ਦੀ ਸਾਖੀ ਤੋਂ ਸੇਧ ਲੈ ਕੇ ਆਪਣੇ ਜੀਵਨ ਵਿੱਚ ਢਾਲੀਏ। ਫਿਰ ਹੋਏਗਾ ਕਿ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।